ਸਤਿ ਸ਼੍ਰੀ ਅਕਾਲ ਜੀ। ਅੱਜ ਲੱਗੀ ਆ ਜੀ ਮੈਂ ਹਲਦੀ ਲਗਾਉਣ, ਤੇ ਹਲਦੀ ਤੁਸੀਂ ਦੋ ਤਿੰਨ ਤਰੀਕਿਆਂ ਦੇ ਨਾਲ ਲਗਾ ਸਕਦੇ ਹੋ। ਆਪਾਂ ਸਾਰੇ ਤਰੀਕੇ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸਭ ਤੋਂ ਆਸਾਨ ਤੇ ਸੌਖਾ ਤਰੀਕਾ ਹੈਗਾ ਕਿ ਜਦੋਂ ਵੀ ਤੁਹਾਡੇ ਕੋਲ ਹਲਦੀ ਦਾ ਬੀਜ ਹੁੰਦਾ ਆ, ਤੁਸੀਂ ਉਹਨੂੰ ਮਿੱਟੀ ਦੇ ਵਿੱਚ ਦਬਾ ਦਿਓ ਤੇ ਜਦੋਂ ਲਗਾਉਣ ਦਾ ਟਾਈਮ ਆਉਂਦਾ, ਫਿਰ ਤੁਸੀਂ ਉਹਨੂੰ ਪੱਟੋ ਤਾਂ ਲਗਾ ਦਿਓ। ਉਹ ਹਲਦੀ ਬਹੁਤ ਛੇਤੀ ਉੱਗ ਜਾਂਦੀ ਆ। ਤੇ ਮੈਂ ਵੀ 2 ਕੁ ਮਹੀਨੇ ਪਹਿਲਾਂ ਹਲਦੀ ਜਦੋਂ ਪੱਟੀ ਸੀਗੀ, ਉਦੋਂ ਪੱਟ ਕੇ ਤੇ ਮੈਂ ਇੱਥੇ ਮਿੱਟੀ ਥੱਲੇ ਜ਼ਮੀਨ 'ਚ ਲਗਾ ਦਿੱਤੀ ਸੀ ਤੇ ਉਹ ਅੱਜ ਮੈਨੂੰ ਇਸ ਤਰ੍ਹਾਂ ਉਂਗਰੀ ਹੋਈ ਦਿਸੀ ਤੇ ਮੈਂ ਕਿਹਾ ਹੁਣ ਇਹਨੂੰ ਪੱਟ ਕੇ ਤਾਂ ਲਗਾ ਦਈਏ। ਜੇ ਹਜੇ ਵੀ ਨਹੀਂ ਪੱਟਾਂਗੇ ਤਾਂ ਫਿਰ ਇਹਨੇ ਇੱਥੇ ਜੜ੍ਹਾਂ ਫੜ ਲੈਣੀਆਂ ਤੇ ਬਾਅਦ ਵਿੱਚ ਫਿਰ ਜਿਹੜੀ ਆ ਉਹ ਹਲਦੀ ਆਪਣੀ ਵਧੀਆ ਤਰੀਕੇ ਨਾਲ ਜਿਹੜੀ ਉੱਗਣੀ ਨਹੀਂ ਹੈਗੀ। ਤੇ ਹੁਣ ਮੈਂ ਇਹਨੂੰ ਮਿੱਟੀ ਦੇ ਵਿੱਚੋਂ ਪੱਟ ਲੈਣਾ। ਕੁਛ ਮੈਂ ਇਸ ਤਰ੍ਹਾਂ ਦਬਾਤੀ ਸੀ ਜੜ੍ਹਾਂ ਜਿਹੀਆਂ ਤੇ ਕੁਛ ਮੈਂ ਉੱਦਾਂ ਰੱਖੀ ਹੋਈ ਆ। ਦੋਨੇ ਤਰੀਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਦੇਖਾਂਗੇ ਕਿ ਕਿਹੜੀ ਹਲਦੀ ਜਿਹੜੀ ਜਲਦੀ ਤੇ ਵਧੀਆ ਗਰੋ ਹੁੰਦੀ ਆ। ਤੇ ਹੁਣ ਮੈਂ ਇਹਨੂੰ ਪਹਿਲਾਂ ਇੱਥੇ ਮਿੱਟੀ ਦੇ ਵਿੱਚੋਂ ਕੱਢ ਲਵਾਂ। ਇੱਟ ਮੈਂ ਨਿਸ਼ਾਨੀ ਦੇ ਤੌਰ ਤੇ ਰੱਖੀ ਹੋਈ ਸੀਗੀ ਕਿ ਆਪਾਂ ਨੂੰ ਪਤਾ ਰਵੇ ਕਿ ਆਪਾਂ ਇੱਥੇ ਹਲਦੀ ਬੀਜੀ ਹੋਈ ਆ। ਮੈਨੂੰ ਤਾਂ ਵੈਸੇ ਯਾਦ ਹੀ ਭੁੱਲ ਗਿਆ ਸੀ, ਉਹ ਅੱਜ ਮੈਂ ਉੱਗੀ ਹੋਈ ਦੇਖੀ ਤਾਂ ਮੈਨੂੰ ਯਾਦ ਆਇਆ ਵੀ ਮੈਂ ਤਾਂ ਇੱਥੇ ਜਿਹੜੀ ਹਲਦੀ ਆ ਉਹ ਲਗਾਈ ਸੀਗੀ। ਇਹ ਦੇਖੋ ਤੁਸੀਂ, ਇਹਨੇ ਜੜ੍ਹਾਂ ਫੜ ਲਈਆਂ ਇਸ ਤਰ੍ਹਾਂ ਉੱਗ ਕੇ, ਐਡੀ ਐਡੀ ਵੱਡੀ ਇਹ ਹੋ ਗਈ ਆ। ਤੇ ਹੁਣ ਇਹਨੂੰ 2-3 ਦਿਨ ਦੇ ਵਿੱਚ ਹੀ ਬਸ ਆਪਾਂ ਲਗਾ ਕੇ ਤੇ ਇਹਨੇ ਪੱਤੇ ਨਿਕਲੇ ਹੋਣੇ ਆ। ਤੇ ਲਗਾਉਣ ਤੋਂ ਬਾਅਦ ਇਹਨੂੰ ਪਾਣੀ ਹੁਣ ਆਪਾਂ ਲਗਾਤਾਰ ਦੇਣਾ ਵਾ, ਨਮੀ ਬਣਾ ਕੇ ਰੱਖਣੀ ਆ ਮਿੱਟੀ ਦੇ ਵਿੱਚ, ਤਾਂ ਕਿ ਇਹਦੀਆਂ ਜੜ੍ਹਾਂ ਜਿਹੜੀਆਂ ਹਜੇ ਬਹੁਤ ਹੀ ਕੂਲੀਆਂ ਵਾ, ਉਹ ਸੁੱਕਣ ਨਾ ਧੁੱਪ ਦੇ ਨਾਲ, ਕਿਉਂਕਿ ਇੱਥੇ ਤਾਂ ਛਾਂ ਸੀਗੀ, ਇਸ ਕਰਕੇ ਇੱਥੇ ਇਹਨੂੰ ਕੋਈ ਇਹੋ ਜਿਹੀ ਸਮੱਸਿਆ ਨਹੀਂ ਆਈ। ਤੇ ਹੁਣ ਮੈਂ ਇਹਨੂੰ ਲਗਾਉਣਾ ਆ ਛੱਤ ਤੇ। ਇਹ ਮੈਂ ਕਿੰਨੂਆਂ ਦੇ ਥੱਲੇ ਲਗਾਈ ਹੋਈ ਸੀਗੀ, ਇੱਥੇ ਠੰਡਾ ਥਾਂ ਵਾ ਬਿਲਕੁਲ, ਧੁੱਪ ਨਹੀਂ ਆਉਂਦੀ ਸਾਰਾ ਦਿਨ ਵੀ। ਤੇ ਹੁਣ ਆਪਾਂ ਸਾਰੀ ਪਹਿਲਾਂ ਇਕੱਠੀ ਕਰ ਲਈਏ। ਬਾਹਰੋਂ ਮੈਂ ਹਲਦੀ ਸਾਰੀ ਪੱਟ ਕੇ ਲੈ ਆਈ ਆ ਤੇ ਕੁਛ ਹਲਦੀ ਨਾ ਮੈਂ ਇੱਥੇ ਰੇਤਾ ਦੇ ਵਿੱਚ ਨੱਪੀ ਸੀਗੀ, ਇਸ ਕਰਕੇ ਵੀ ਦੇਖਦੇ ਆ ਵੀ ਕਿਹੜੀ ਹਲਦੀ ਜਿਹੜੀ ਪਹਿਲਾਂ ਉੱਗਦੀ ਆ। ਤੇ ਰੇਤਾ ਵਿੱਚ ਨੱਪੀ ਹੋਈ ਹਲਦੀ ਤੁਸੀਂ ਦੇਖ ਸਕਦੇ ਹੋ ਕਿ ਕਿੱਡੀ ਕਿੱਡੀ ਵੱਡੀ ਹੋ ਗਈ ਆ, ਮੈਂ ਦੇਖੀ ਨਹੀਂ ਬਾਅਦ ਵਿੱਚ, ਤੇ ਇਹ ਤਾਂ ਲਗਾਉਣ ਤੋਂ ਵੀ ਜ਼ਿਆਦਾ ਵੱਡੀ ਹੋ ਗਈ ਆ। ਤੇ ਤੁਸੀਂ ਵੀ ਜੇ ਚਾਹੋ ਤਾਂ ਹਜੇ ਵੀ ਤੁਸੀਂ ਇਸ ਤਰ੍ਹਾਂ ਜਿਹੜੀ ਆ ਹਲਦੀ ਨੱਪ ਕੇ ਲਗਾ ਸਕਦੇ ਹੋ, ਕਿਉਂਕਿ ਹਜੇ ਮੌਸਮ ਇਹਦਾ ਲੰਘਿਆ ਨਹੀਂ ਹੈਗਾ। ਜੁਲਾਈ ਤੱਕ ਤੁਸੀਂ ਆਰਾਮ ਦੇ ਨਾਲ ਹਲਦੀ ਤੇ ਆਪਣੀ ਅਰਬੀ, ਕੋਈ ਵੀ ਜਿਹੜੀ ਕੰਦ ਵਾਲੀ ਚੀਜ਼ ਆ ਜਿਹਦੇ ਥੱਲੇ ਰੂਟ ਬਣਦੀਆਂ, ਉਹ ਤੁਸੀਂ ਲਗਾ ਸਕਦੇ ਹੋ। ਤੇ ਇਹਨੂੰ ਮੈਂ ਹੁਣ ਪੱਟ ਲਵਾਂ ਪਹਿਲਾਂ, ਕਿਉਂਕਿ ਇਹ ਪੱਟਣੀ ਵੀ ਹੁਣ ਡੂੰਘੀ ਪੈਣੀ ਆ, ਇਹਦੀਆਂ ਜੜ੍ਹਾਂ ਜਿਹੜੀਆਂ ਜ਼ਿਆਦੀਆਂ ਡੂੰਘੀਆਂ ਚਲੇ ਗਈਆਂ। ਤੁਸੀਂ ਦੇਖੋ ਕਿੱਡੀ ਕਿੱਡੀ ਉੱਗ ਕੇ ਹੋ ਗਈ ਆ। ਜੇ ਤੁਸੀਂ ਹੁਣ ਲਗਾਣੀ ਆ ਤਾਂ ਮੇਰੇ ਹਿਸਾਬ ਨਾਲ ਤੁਸੀਂ ਰੇਤਾ ਦੇ ਵਿੱਚ ਨੱਪੋ, ਕਿਉਂਕਿ ਰੇਤਾ ਦੇ ਵਿੱਚ ਆ ਤੁਸੀਂ ਦੇਖੋ ਇਕੱਠੀਆਂ ਇੱਕੋ ਦਿਨ ਹੀ ਲਗਾਈਆਂ ਸੀ। ਜਿਹੜੀਆਂ ਰੇਤਾ ਵਾਲੀਆਂ ਵਾ ਉਹ ਦੇਖੋ ਕਿੱਡੀ ਕਿੱਡੀ ਵੱਡੀ ਹੋ ਗਈ ਆ, ਤੇ ਜਿਹੜੀ ਦੂਜੀ ਆ ਉਹਨੂੰ ਮਸਾਂ ਹਜੇ ਜੜ੍ਹਾਂ ਹੀ ਨਿਕਲੀਆਂ ਆ।
ਹਲਦੀ ਦੇਖੋ ਤੁਸੀਂ, ਮੈਂ ਸਾਰੀ ਇਸ ਤਰ੍ਹਾਂ ਪੱਟ ਕੇ ਲਿਆਈ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੱਡੇ ਕਿੱਡੇ ਵੱਡੇ ਜਿਹੜੇ ਇਹਦੇ ਬੂਟੇ ਉਹ ਹੋ ਗਏ ਆ। ਤੇ ਕੁਛ ਹਲਦੀ ਮੇਰੇ ਕੋਲ ਹੋਰ ਪਈ ਸੀਗੀ ਹਲੇ, ਤੇ ਉਹਨੂੰ ਵੀ ਮੈਂ ਹੁਣ ਰੇਤਾ ਦੇ ਵਿੱਚ ਦਬਾ ਦਿੱਤਾ ਆ ਤੇ ਦੇਖਦੇ ਆ ਕਿ ਉਹ ਕਿੰਨੇ ਕੁ ਦਿਨਾਂ ਦੇ ਵਿੱਚ ਉੱਗਦੀ ਆ ਤੇ ਫਿਰ ਉਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਲਗਾਵਾਂਗੇ। ਜ਼ਿਆਦਾ ਇੱਕ ਕਾਰਨ ਇਹ ਵੀ ਸੀ ਮੇਰਾ ਇਸ ਬਾਰੇ ਇਸ ਤਰ੍ਹਾਂ ਲਗਾਉਣ ਦਾ, ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਜਦੋਂ ਮੈਂ ਹਲਦੀ ਪੱਟੀ ਸੀਗੀ, ਕਿਉਂਕਿ ਮੇਰੀ ਪਿਛਲੇ ਸਾਲ ਵਾਲੀ ਨਾ ਹਲਦੀ ਉੱਗੀ ਨਹੀਂ ਸੀ ਅੱਧਿਓਂ ਜ਼ਿਆਦਾ, ਉਹ ਇਸੇ ਤਰ੍ਹਾਂ ਗੰਢੀਆਂ ਹੀ ਪਈਆਂ ਰਹੀਆਂ। ਕੀ ਕਾਰਨ ਸੀ ਇਹਦੇ ਬਾਰੇ ਮੈਨੂੰ ਨਹੀਂ ਹਜੇ ਤੱਕ ਸਮਝ ਲੱਗੀ ਕਿ ਕਿਉਂ ਨਹੀਂ ਉੱਗੀ। ਪਰ ਇਸ ਵਾਰ ਫਿਰ ਮੈਂ ਸੋਚਿਆ ਵੀ ਚਲੋ ਇਸ ਤਰ੍ਹਾਂ ਆਪਾਂ ਨਾ ਇਹਨੂੰ ਪਹਿਲਾਂ ਹੀ ਉਗਾ ਕੇ ਫਿਰ ਬੀਜਦੇ ਹਾਂ, ਕਿਉਂਕਿ ਸਾਰੀ ਮਿਹਨਤ ਵੀ ਇੰਨੀ ਕੀਤੀ ਤਾਂ ਹਲਦੀ ਵੀ ਮੇਰੀ ਪਿਛਲੇ ਸਾਲ ਕੁਛ ਵੀ ਨਹੀਂ ਨਿਕਲੀ, ਕਿਉਂਕਿ ਅੱਧਿਓਂ ਜ਼ਿਆਦੀਆਂ ਗੰਢੀਆਂ ਉੱਗੀਆਂ ਹੀ ਨਹੀਂ ਸੀ, ਉਸੇ ਤਰ੍ਹਾਂ ਹੀ ਪਈਆਂ ਸੀ, ਨਾ ਤਾਂ ਉਹ ਖਰਾਬ ਹੋਈਆਂ ਨਾ ਗਲੀਆਂ, ਕੁਛ ਨਹੀਂ ਹੋਇਆ, ਬਸ ਇਸੇ ਤਰ੍ਹਾਂ ਹੀ ਪਈਆਂ ਰਹੀਆਂ। ਤੇ ਇਹ ਮੈਂ ਇਸ ਤਰ੍ਹਾਂ ਕਰੇਟ ਲੈ ਲਏ ਆ, ਕਿਉਂਕਿ ਮੇਰੇ ਕੋਲ ਹਲੇ ਗਰੋ ਬੈਗ ਖਾਲੀ ਨਹੀਂ ਹੈਗੇ। ਜਿੱਦਾਂ ਜਿੱਦਾਂ ਆਪਣੇ ਕੋਲ ਗਰੋ ਬੈਗ ਖਾਲੀ ਹੋਈ ਜਾਣਗੇ, ਉਸੇ ਉਸੇ ਤਰ੍ਹਾਂ ਆਪਾਂ ਲਗਾਈ ਜਾਣਾ ਵਾ। ਇਹਦੇ ਵਿੱਚ ਮੈਂ ਪਾ ਲਈ ਆ 60% ਜਿਹੜੀ ਨਾਰਮਲ ਮਿੱਟੀ ਇੱਥੋਂ ਦੀ ਉਹੀ ਪਾਈ ਆ, ਕਿਉਂਕਿ ਮੈਂ ਪਹਿਲਾਂ ਹੀ ਬਣਾ ਕੇ ਰੱਖ ਲਈ ਆ ਮਿੱਟੀ, ਨਹੀਂ ਤਾਂ ਫਿਰ ਵੀਡੀਓ ਬਹੁਤ ਜ਼ਿਆਦਾ ਲੰਬਾ ਹੋ ਜਾਂਦਾ। 60% ਮੈਂ ਮਿੱਟੀ ਪਾ ਲਈ ਆ ਤੇ 25 ਤੋਂ 30% ਮੈਂ ਜਿਹੜੀ ਇਸ ਤਰ੍ਹਾਂ ਦੀ ਗਲੀ ਸੜੀ ਗੋਬਰ ਖਾਦ ਸੀ ਉਹ ਪਾ ਲਈ ਆ, ਤੇ ਕੁਛ ਮੇਰੇ ਕੋਲ ਪੱਤਿਆਂ ਦੀ ਖਾਦ ਪਈ ਸੀ, ਉਹ ਮੈਂ ਵਿੱਚ ਮਿਕਸ ਕਰ ਦਿੱਤੀ ਆ, ਤੇ ਕੁਛ ਮੈਂ ਥੋੜ੍ਹੀ ਇਹਦੇ ਵਿੱਚ ਪਾਈ ਆ ਕਲੀ। ਤੇ ਹੁਣ ਸਭ ਤੋਂ ਪਹਿਲਾਂ ਆਸਾਨ ਤਰੀਕਾ ਲਗਾਉਣ ਦਾ ਇਹੀ ਹੁੰਦਾ ਕਿ ਤੁਸੀਂ ਜੇ ਇਸ ਤਰ੍ਹਾਂ ਉਗਾਈ ਆ ਮੇਰੇ ਵਾਂਗੂ, ਤਾਂ ਛੋਟੇ ਛੋਟੇ ਇਸ ਤਰ੍ਹਾਂ ਟੋਏ ਮਾਰ ਕੇ ਤੇ ਉਹਦੇ ਵਿੱਚ ਇਸ ਤਰ੍ਹਾਂ ਤੁਸੀਂ ਗੰਢੀ ਨੂੰ ਰੱਖ ਦਿਓ, ਤਾਂ ਕਿ ਪੂਰੀ ਗੰਢੀ ਜਿਹੜੀ ਮਿੱਟੀ ਦੇ ਵਿੱਚ ਨੱਪੀ ਜਾਵੇ, ਇੰਨਾ ਕੁ ਤੁਸੀਂ ਟੋਆ ਮਾਰੋ, ਕਿਉਂਕਿ ਜਦੋਂ ਫਿਰ ਹਵਾ ਵਗੈਰਾ ਚੱਲਣੀਆਂ ਆ ਨਾ, ਤਾਂ ਫਿਰ ਹਲਦੀ ਜਿਹੜੀ ਉੱਤੋਂ ਡਿੱਗ ਜਾਂਦੀ ਹੈ ਜੇ ਆਪਾਂ ਇਹਨੂੰ ਉੱਤੇ ਉੱਤੇ ਰੱਖਾਂਗੇ। ਬਸ ਇਸ ਤਰ੍ਹਾਂ ਇਹਨੂੰ ਤੁਸੀਂ ਦੱਬ ਦਿਓ, ਇਸੇ ਤਰ੍ਹਾਂ ਛੋਟਾ ਜਿਹਾ ਟੋਆ ਕਰੋ। ਬਹੁਤ ਹੀ ਆਸਾਨ ਤਰੀਕਾ ਹੁੰਦਾ ਲਗਾਉਣ ਦਾ, ਇਹਦੇ ਵਿੱਚ ਕੋਈ ਇੱਦਾਂ ਦਾ ਕੋਈ ਮੰਤਰ ਨਹੀਂ ਹੁੰਦਾ ਕਿ ਤੁਸੀਂ ਲਗਾ ਨਹੀਂ ਸਕਦੇ ਜਾਂ ਤੁਹਾਨੂੰ ਜਾਣਕਾਰੀ ਨਹੀਂ ਹੈਗੀ ਤਾਂ ਤੁਹਾਡੇ ਕੋਲ ਲੱਗੂਗੀ ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ। ਹਲਦੀ ਫੜੋ ਤੇ ਬਸ ਇਸੇ ਤਰ੍ਹਾਂ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਇਸ ਤਰ੍ਹਾਂ ਛੋਟੇ ਛੋਟੇ ਟੋਏ ਕੱਢ ਕੇ ਲਗਾਈ ਜਾਵਾਂਗੇ। ਜਿਹੜੀ ਨਈ ਫੁਟਾਵ ਆਇਆ ਜਿਹਦੇ ਵਿੱਚ, ਉਹ ਵੀ ਆਪਾਂ ਇਸੇ ਤਰ੍ਹਾਂ ਹੀ ਲਗਾ ਦੇਣੀ ਆ। ਕੋਈ ਇਹ ਨਹੀਂ ਹੁੰਦਾ ਵੀ ਇਹਦੇ ਵਿੱਚ ਕਿ ਸਿੱਧਾ ਪੁੱਠਾ ਰੱਖਣੀ ਜਾਂ ਕੁਛ ਨਹੀਂ ਹੈਗਾ, ਬਸ ਇਸ ਤਰ੍ਹਾਂ ਤੁਸੀਂ ਲਗਾਓ ਤੇ ਉੱਤੇ ਮਿੱਟੀ ਪਾ ਦਿਓ। ਤੇ ਹੁਣ ਮੈਂ ਸਾਰੀ ਪਹਿਲਾਂ ਹਲਦੀ ਲਗਾ ਲਵਾਂ, ਫਿਰ ਅੱਗੇ ਤੁਹਾਨੂੰ ਆਹ ਵੀਡੀਓ ਦਿਖਾਨੀ ਆ। ਹਲਦੀ ਮੈਂ ਲਗਾਤੀ ਹੈ, ਦੇਖੋ ਤੁਸੀਂ, ਤੇ ਹੁਣ ਆਪਾਂ ਇਹਨੂੰ ਦੇ ਦੇਵਾਂਗੇ ਪਾਣੀ। ਪਾਣੀ ਤੁਸੀਂ ਜ਼ਰੂਰ ਤੋਂ ਜ਼ਰੂਰ ਦੇਣਾ ਆ, ਚਾਹੇ ਤਾਂ ਤੁਸੀਂ ਇਸ ਤਰ੍ਹਾਂ ਹਲਦੀ ਨੂੰ ਉਗਾ ਕੇ ਲਗਾਉਂਦੇ ਹੋ, ਚਾਹੇ ਤੁਸੀਂ ਦੂਸਰੀ ਤਰ੍ਹਾਂ ਲਗਾਉਂਦੇ ਹੋ, ਇੱਕ ਵਾਰੀ ਚੰਗੀ ਤਰ੍ਹਾਂ ਇਹਨੂੰ ਪਾਣੀ ਤੁਸੀਂ ਦੇ ਦੇਣਾ। ਮਿਰਚਾਂ ਦੇ ਬੂਟੇ ਨਾ ਮੇਰੇ ਇਸ ਤਰ੍ਹਾਂ ਬਿਲਕੁਲ ਸਾਈਡ ਨੂੰ ਇਸ ਤਰ੍ਹਾਂ ਡਿੱਗ ਗਏ ਆ, ਤੇ ਇਹਨਾਂ ਵਾਸਤੇ ਮੈਂ ਲੈ ਲਈ ਇਸ ਤਰ੍ਹਾਂ ਇੱਕ ਫੱਟੀ ਲਈ ਆ ਬਾਂਸ ਦੀ। ਤੁਸੀਂ ਕੋਈ ਵੀ ਲੈ ਸਕਦੇ ਹੋ, ਬਾਂਸ ਨਹੀਂ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਆਮ ਸੋਟੀ ਲੈ ਲਓ। ਇਹਨੂੰ ਇਸ ਤਰ੍ਹਾਂ ਗਮਲੇ ਦੇ ਵਿੱਚ ਸਾਈਡ ਤੇ ਤੁਸੀਂ ਦਬਾ ਦਿਓ ਬਿਲਕੁਲ ਨੀਚੇ ਤੱਕ, ਤਾਂ ਕਿ ਜਿਹੜੀ ਲੱਕੜੀ ਆਪਣੀ ਉਹ ਹਿੱਲੇ ਨਾ।
ਤੇ ਇਹਨੂੰ ਤੁਸੀਂ ਇਸ ਤਰ੍ਹਾਂ ਰੱਸੀ ਦੀ ਸਹਾਇਤਾ ਨਾਲ ਇਹਨੂੰ ਇਹਦੇ ਨਾਲ ਬੰਨ੍ਹ ਦੇਵੋ ਤਾਂ ਕਿ ਮਿਰਚ ਦਾ ਬੂਟਾ ਜਿਹੜਾ ਸਿੱਧਾ ਖੜਾ ਰਵੇ ਤੇ ਤਾਂ ਨੂੰ ਇਹ ਗਰੋ ਕਰੇ। ਸਾਈਡ ਨੂੰ ਡਿੱਗੂਗਾ ਤਾਂ ਇਹਦਾ ਮਤਲਬ ਵਿੰਗਾ ਜਿਹਾ ਇਹਨੇ ਹੋ ਜਾਣਾ, ਫਿਰ ਮਿਰਚਾਂ ਜਿਹੜੀਆਂ ਉਹ ਵੀ ਇਸ ਤਰ੍ਹਾਂ ਵਿੰਗੀਆਂ ਟੇਢੀਆਂ ਲੱਗਣੀਆਂ। ਦੇਖੋ ਜਿਸ ਤਰ੍ਹਾਂ ਇਹ ਹੋ ਗਈ ਆ। ਸਿੱਧਾ ਬੂਟਾ ਹੋਊਗਾ ਤੇ ਮਿਰਚਾਂ ਜਿਹੜੀਆਂ ਉਹ ਥੱਲੇ ਨੂੰ ਜਾਣਗੀਆਂ ਤੇ ਸਿੱਧੀਆਂ ਹੋਣਗੀਆਂ ਤੇ ਸੋਹਣੀਆਂ ਲੱਗਣਗੀਆਂ ਦੇਖਣ ਨੂੰ ਵੀ। ਤੇ ਇਹ ਮੈਂ ਸਾਰੇ ਬੂਟੇ ਇਸ ਤਰ੍ਹਾਂ ਦੇਖੋ ਤੁਸੀਂ ਡੰਡੇ ਸਾਰੀਆਂ ਨਾਲ ਮੈਂ ਗੱਡ ਦਿੱਤੇ ਆ ਤੇ ਸਾਰੀਆਂ ਨੂੰ ਮੈਂ ਰੱਸੀ ਦੇ ਨਾਲ ਹੁਣ ਬੰਨ੍ਹ ਦਊਂਗੀ। ਤੇ ਇਹਨਾਂ ਦੇ ਵਿੱਚ ਜਿੰਨਾ ਜਿਸ ਤਰ੍ਹਾਂ ਘਾਹ ਉੱਗਿਆ ਹੁੰਦਾ, ਇਹ ਤੁਸੀਂ ਨਾਲੋਂ ਨਾਲ ਪੱਟੀ ਜਾਓ ਤੇ ਹਲਕੀ ਹਲਕੀ ਗੁਡਾਈ ਜਿਹੜੀ ਇਹਦੀ ਹਫ਼ਤੇ ਬਾਅਦ ਤੁਸੀਂ ਕਰ ਦਿਆ ਕਰੋ। ਜ਼ਿਆਦਾ ਆਪਾਂ ਜੜ੍ਹਾਂ ਨੂੰ ਡਿਸਟਰਬ ਨਹੀਂ ਕਰਨਾ ਕਿਉਂਕਿ ਗਰਮੀ ਦਾ ਮੌਸਮ ਆ। ਬਸ ਹਲਕੀ ਹਲਕੀ ਹੱਥ ਦੇ ਨਾਲ ਹੀ ਤੁਸੀਂ ਜਿਹੜੀ ਮਿੱਟੀ ਆ ਉਹ ਪੱਧਰ ਇਸ ਤਰ੍ਹਾਂ ਕਰ ਦਿਆ ਕਰੋ, ਕਿਉਂਕਿ ਜਦੋਂ ਆਪਾਂ ਪਾਣੀ ਪਾਉਂਦੇ ਆ ਨਾ ਤਾਂ ਮਿੱਟੀ ਜਿਹੜੀ ਇੱਕ ਸਾਈਡ ਨੂੰ ਤੁਸੀਂ ਦੇਖਿਆ ਹੋਣਾ ਉਹ ਚਲੇ ਜਾਂਦੀ ਹੈ ਤੇ ਜੜ੍ਹਾਂ ਜਿਹੜੀਆਂ ਉਹ ਨੰਗੀਆਂ ਹੋ ਜਾਂਦੀਆਂ ਤੇ ਫਿਰ ਬੂਟੇ ਦੀ ਜਿਹੜੀ ਗਰੋਥ ਆ ਉਹ ਰੁਕ ਜਾਂਦੀ ਆ। ਹਲਕੀ ਫੁਲਕੀ ਜੀ ਤੁਸੀਂ ਕੋਈ ਵੀ ਔਰਗੈਨਿਕ ਖਾਦ ਪਾ ਸਕਦੇ ਹੋ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ, ਇਸ ਕਰਕੇ ਕੈਮੀਕਲ ਪਾਉਣ ਤੋਂ ਤੁਸੀਂ ਗੁਰੇਜ਼ ਹੀ ਕਰੋ ਹਲੇ ਤੇ ਹਲਕੀ ਫੁਲਕੀ ਜੀ ਔਰਗੈਨਿਕ ਖਾਦ ਤੁਸੀਂ ਪਾਥੀਆਂ ਭਿਉਂ ਕੇ ਉਹ ਪਾ ਸਕਦੇ ਹੋ। ਹੁਣ ਇਹ ਸੀ ਅੱਜ ਦੀ ਆਪਣੀ ਵੀਡੀਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਆ ਤਾਂ video like, comment, channel subscribe ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।